ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਫਿਰ ਹਾਜ਼ਰ ਹਾਂ ਆਪ ਜੀ ਦੇ ਸਾਹਮਣੇ ਸਿੱਖ itihas ਦਾ ਇੱਕ ਹੋਰ ਅਧਿਆਇ ਲੈ ਕੇ। ਗੁਰੂ ਸਵਾਰਿਓ, ਆਪ ਜੀ ਲੜੀਵਾਰ itihas ਸਰਵਣ ਕਰ ਰਹੇ ਹੋ ਕਿ ਸ੍ਰੀ anandpur sahib ਜੀ ਵਿਖੇ ਵਜ਼ੀਰ ਖਾਨ ਤੇ aurangzeb ਦੇ ਭੇਜੇ ਹੋਏ ਸੂਹੀਏ ਕੌਣ ਸਨ। ਸੋ ਪਿਛਲੇ ਅਧਿਆਇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ anandpur sahib ਜੀ ਦੀ ਧਰਤੀ ਦੇ ਉੱਪਰ ਹੀ ਇੱਕ ਹਕੀਮ ਦੇ ਰੂਪ ਦੇ ਵਿੱਚ ਦਵਾਖਾਨਾ ਖੋਲ੍ਹ ਕੇ ਬੈਠੇ ਹੋਏ ਅੱਬੂ ਤਰਾਬ ਜੋ ਸੂਚਨਾਵਾਂ ਭੇਜਦਾ ਸੀ, ਗੁਰੂ ਪਾਤਸ਼ਾਹ ਜੀ ਦੀ ਉਹਦੇ ਉੱਤੇ ਮਿਹਰ ਹੋਈ ਹੈ ਤੇ ਉਹ ਹੁਣ ਅੱਬੂ ਤਰਾਬ ਤੋਂ ਦੁਸ਼ਟ ਦਮਨ ਸਿੰਘ ਬਣਿਆ ਹੈ ਔਰ ਜਿਸ ਨੇ anandpur sahib ਜੀ ਦੀ ਜੰਗ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ। ਇਹ ਅਧਿਆਇ ਇਸ ਕਰਕੇ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ ਤਾਂ ਕਿ ਇੱਕ ਤਾਂ ਪਤਾ ਲੱਗੇ ਕਿ ਜੋ ਗੁਰੂ ਪਾਤਸ਼ਾਹ ਜੀ ਦੇ ਸਮੇਂ, ਉਸ ਸਮੇਂ ਜੋ ਗੁਰੂ ਪਾਤਸ਼ਾਹ ਜੀ ਇਸ ਸੰਸਾਰ ਦੇ ਵਿੱਚ ਪੰਥ ਖਾਲਸਾ ਨੂੰ ਦੂਰ ਦੂਰ ਤੱਕ ਫੈਲਾ ਰਹੇ ਸਨ, ਹਰੇਣ ਹਰੇਕ ਪ੍ਰਾਣੀ ਮਾਤਰ ਤੱਕ ਸਿੱਖ ਧਰਮ ਦੀਆਂ ਸਿੱਖਿਆਵਾਂ ਪਹੁੰਚਾ ਰਹੇ ਸਨ, ਤਾਂ ਉਸ ਸਮੇਂ ਪਾਤਸ਼ਾਹ ਜੀ ਨੂੰ ਚੁਣੌਤੀਆਂ ਕਿੰਨੀਆਂ ਵੱਡੀਆਂ ਸਨ। ਸੋ ਗੁਰੂ ਸਵਾਰਿਓ, ਜੋ ਜੋ itihas ਤੁਹਾਡੇ ਨਾਲ ਤੋਂ ਸਾਂਝਾ ਕੀਤਾ ਜਾ ਰਿਹਾ ਹੈ ਅੱਬੂ ਤਰਾਬ ਦਾ, ਸੋ ਇਸ ਕਰਕੇ ਵੀ ਜ਼ਰੂਰੀ ਸੀ ਕਿ ਕੁਝ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ itihas ਦੀ ਵਾਰਤਾ ਪੇਸ਼ ਕਰਦੇ ਨੇ, ਉਹਨਾਂ ਕੋਲੋਂ ਕੁਝ ਉਕਾਈਆਂ ਹੋਈਆਂ ਸਨ। ਜਿਸ ਤਰ੍ਹਾਂ ਮੈਂ ਪਿਛਲੇ ਅਧਿਆਇ ਦੇ ਵਿੱਚ ਦੱਸਿਆ ਸੀ, ਕਈਆਂ ਨੇ ਅਜਮੇਰ ਖਾਨ ਨੂੰ ਅੱਬੂ ਤਰਾਬ ਤੇ ਅੱਬੂ ਤਰਾਬ ਨੂੰ ਹੀ ਅਜਮੇਰ ਖਾਨ ਬਣਾ ਦਿੱਤਾ ਸੀ। ਪਰ ਗੁਰੂ ਸਵਾਰੇ, ਅੱਬੂ ਤਰਾਬ ਦਾ ਸੰਬੰਧ ਜਿਹੜਾ ਹੈ ਉਹ ਬਹੁਤ ਪੰਜਾਬ ਦੀ ਧਰਤੀ ਤੋਂ ਬਹੁਤ ਦੂਰ ਜਾ ਕੇ ਜੁੜਦਾ ਹੈ। ਸੋ ਇਸ ਵਾਸਤੇ ਅੱਬੂ ਤਰਾਬ ਦਾ ਪਿਛੋਕੜ ਲੱਭਣ ਵਾਸਤੇ ਸਾਨੂੰ ਖਾਸ ਕਰ ਜਿਹੜੇ history ਆਫ ਡੱਕਨ ਜਾਂ ਆਪਾਂ ਜਿਹਨੂੰ ਦੱਖਣ ਦਾ itihas ਕਹਿ ਸਕਦੇ ਹਾਂ, ਉਹਨੂੰ ਫੋਲਣਾ ਪਵੇਗਾ। ਸੋ ਗੁਰੂ ਸਵਾਰਿਓ, ਦੱਖਣ ਦੇ itihas ਦੇ ਵਿੱਚ ਜੋ aurangzeb ਦੀ ਮੁਹਿੰਮ ਆਉਂਦੀ ਆ, aurangzeb ਜਦੋਂ ਦੱਖਣ ਨੂੰ ਜਿੱਤਣ ਵਾਸਤੇ ਨਿਕਲਿਆ ਏ ਤਾਂ ਉਹਦੇ ਸਾਹਮਣੇ ਬਹੁਤ ਸਾਰੀਆਂ ਰਿਆਸਤਾਂ ਸਨ ਜਿਹਨੂੰ ਉਸਨੇ ਵੱਖ-ਵੱਖ ਤਰੀਕਿਆਂ ਦੇ ਨਾਲ ਜਿੱਤਿਆ ਹੈ, ਜਿਨ੍ਹਾਂ ਵਿੱਚ ਬੀਜਾਪੁਰ ਦੀ ਰਿਆਸਤ ਨੂੰ ਵੀ ਉਸਨੇ ਜਿੱਤਿਆ ਹੈ। ਖਾਸ ਤੌਰ ਤੇ aurangzeb ਦਾ ਧਿਆਨ ਇੱਕ ਰਿਆਸਤ ਉੱਤੇ ਸੀ ਜਿਸ ਦਾ ਨਾਮ Golkonda ਸੀ, ਜਿਹਨੂੰ ਅੱਜ ਹੈਦਰਾਬਾਦ ਕਿਹਾ ਜਾਂਦਾ ਹੈ। ਤਾਂ Golkonda ਰਿਆਸਤ ਉੱਤੇ ਕਬਜ਼ਾ ਕਿਉਂ ਕਰਨਾ ਚਾਹੁੰਦਾ ਸੀ? ਕਿਉਂਕਿ Golkonda ਦੇ ਵਿੱਚ ਹੀ ਇੱਕ ਕਸਬਾ ਸੀ, ਇੱਕ ਸ਼ਹਿਰ ਸੀ ਜਿਸ ਨੂੰ ਕੈਲੂਰ ਕਿਹਾ ਜਾਂਦਾ ਹੈ, ਔਰ ਕੈਲੂਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੋਂ ਹੀਰੇ ਨਿਕਲਦੇ ਸਨ। ਉੱਥੇ ਇੱਕ ਹੀਰਿਆਂ ਦੀ ਖਾਣ ਸੀ। ਖਾਸ ਕਰਕੇ ਸੰਸਾਰ ਦੇ ਵਿੱਚ ਜਿੰਨੇ ਵੀ ਸਭ ਤੋਂ ਪ੍ਰਸਿੱਧ ਹੀਰੇ ਨੇ, ਜਿਸ ਤਰ੍ਹਾਂ ਕੋਹੇਨੂਰ ਹੀਰਾ ਹੈ ਜੋ ਮਹਾਰਾਜਾ ਰਣਜੀਤ ਸਿੰਘ ਕੋਲ ਆਇਆ, ਉਸ ਤੋਂ ਬਾਅਦ ਅੰਗਰੇਜ਼ਾਂ ਕੋਲ ਚਲਿਆ ਗਿਆ। ਇਸੇ ਤਰ੍ਹਾਂ ਗੁਲਾਬੀ ਹੀਰਾ ਹੈ ਫਰਾਂਸ ਦੇ ਵਿੱਚ। ਇਸੇ ਤਰ੍ਹਾਂ ਹੀ ਇੱਕ ਜਿਹੜਾ ਉਹ ਫਿਰੋਜ਼ਾ ਰੰਗ ਦਾ ਹੀਰਾ ਹੈ ਜਿਹੜਾ ਅਮਰੀਕਾ ਦੇ ਵਿੱਚ। ਦੇਸ਼ ਸਾਰੇ ਸੰਸਾਰ ਦੇ ਦੇਸ਼ਾਂ ਦੇ ਕੋਲ ਜਿਹੜੇ ਸਭ ਤੋਂ ਵੱਡੇ ਤੇ ਸਭ ਤੋਂ ਮਹਿੰਗੇ ਹੀਰੇ ਨੇ, ਉਹ ਸਾਰੇ ਦੇ ਸਾਰੇ ਕੈਲੂਰ ਦੀ ਰਿਆਸਤ ਦੇ ਵਿੱਚੋਂ, ਕੈਲੂਰ ਦੀ ਜਿਹੜੀ ਹੀਰਿਆਂ ਦੀ ਖਾਣ ਸੀ, ਉਹਦੇ ਵਿੱਚੋਂ ਨਿਕਲੇ ਸਨ। ਸੋ aurangzeb ਇਸ ਰਿਆਸਤ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀ ਔਰ ਇਸ ਉੱਤੇ ਜਿਹੜਾ ਰਾਜਾ ਰਾਜ ਕਰਦਾ ਸੀ ਉਹ ਵੀ ਇੱਕ ਮੁਸਲਮਾਨ ਸੀ, ਜਿਸ ਦਾ ਨਾਮ ਵੀ ਜਿਹੜਾ itihas ਦੇ ਵਿੱਚ ਆਉਂਦਾ ਹੈ ਕਿ ਕੁਤਬ ਸ਼ਾਹੀ ਵੰਸ਼ ਸੀ। ਕੁਤਬ ਸ਼ਾਹੀ ਵੰਸ਼ ਦਾ ਉਹ ਰਾਜਾ ਜੋ ਇੱਥੇ ਰਾਜ ਕਰਦਾ ਸੀ, ਉਸ ਦਾ ਨਾਂ itihas ਵਿੱਚ ਆਉਂਦਾ ਹੈ ਅਬਦੁਲ ਹਸਨ ਕੁਤਬ ਸ਼ਾਹ, ਤੋਂ ਉਹਨੂੰ ਤੰਨੇ ਸ਼ਾਹ ਵੀ ਕਿਹਾ ਜਾਂਦਾ ਸੀ। ਉਸਨੇ ਆਪਣੇ ਰਾਜ ਦੇ ਵਿੱਚ ਜਿਹੜੀ ਸੀ ਉਸ ਸਮੇਂ ਬਿਲਕੁਲ ਇੱਕ ਡੈਮੋਕ੍ਰੈਟਿਕ ਸਿਸਟਮ ਰੱਖਿਆ ਹੋਇਆ ਸੀ। ਆਪਣੇ ਰਾਜ ਦੇ ਵਿੱਚ ਉਹਨੇ ਬਹੁਤ ਸਾਰੇ ਹਿੰਦੂਆਂ ਨੂੰ ਉੱਚ ਅਹੁਦਿਆਂ ਦੇ ਉੱਤੇ ਲਗਾਇਆ ਹੋਇਆ ਸੀ। ਸੋ ਜਿਨ੍ਹਾਂ ਦੇ ਵਿੱਚ ਦੋ ਦਾ ਖਾਸ ਤੌਰ ਤੇ ਜ਼ਿਕਰ ਆਉਂਦਾ, ਇੱਕ ਅਦੰਨਾ ਤੇ ਮਦੰਨਾ, ਦੋ ਭਰਾਵਾਂ ਦਾ, ਜਿਹੜੇ ਪ੍ਰਧਾਨ ਮੰਤਰੀ ਵੀ ਸੀ ਤੇ ਇਹਦੇ ਸੈਨਾਪਤੀ ਵੀ ਸੀ। ਹੋਰ ਵੀ ਜਿਹੜੇ ਹਿੰਦੂ ਨੇ ਉਹਨਾਂ ਦਾ ਜ਼ਿਕਰ ਇਹਦੇ ਰਾਜ ਦੇ ਵਿੱਚ ਆਉਂਦਾ ਹੈ। ਸੋ ਅੰਗਰੇਜ਼ ਸੋ aurangzeb ਇਸ ਰਾਜ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀ ਕਿਉਂਕਿ ਇੱਥੋਂ ਬਹੁਤ ਹੀ ਮਹਿੰਗੇ ਹੀਰੇ ਜਿਹੜੇ ਨਿਕਲਦੇ ਸਨ। ਬੜਾ ਲੰਮਾ ਸਮਾਂ ਉਹਨੇ ਘੇਰਾ ਪਾ ਰੱਖਿਆ ਪਰ ਉਹ ਕਾਮਯਾਬ ਨਹੀਂ ਹੋਇਆ। ਅਖੀਰ ਉਸ ਨੂੰ ਲੋੜ ਪਈ। ਇਸ ਤੋਂ ਪਹਿਲਾਂ ਬੀਜਾਪੁਰ ਵੀ ਉਸਨੇ ਬਹੁਤ ਲੰਮਾ ਘੇਰਾ ਪਾਇਆ, ਪਰ ਉਸ ਸਮੇਂ ਵੀ ਉਹਦੀ ਜਦੋਂ ਪੇਸ਼ ਨਾ ਗਈ ਤੇ ਉਹਨੇ ਇੱਕ ਢੰਗ ਤਰੀਕਾ ਲੱਭਿਆ, ਜਿਹੜੇ ਕਿਲੇ ਦੇ ਦਰਵਾਜ਼ਿਆਂ ਦੇ ਦਰਵਾਨ, ਜਿਹੜਾ ਮੁੱਖ ਦਰਵਾਨ ਸੀ, ਉਹਨੇ ਉੱਥੋਂ ਤੱਕ ਪਹੁੰਚ ਕੀਤੀ, ਕਿਉਂਕਿ ਹਰ ਕਿਲੇ ਦੇ ਕੁਝ ਗੁਪਤ ਰਸਤੇ ਵੀ ਹੁੰਦੇ ਨੇ। ਤਾਂ ਜਦੋਂ ਅਸੀਂ ਦੱਖਣ ਦੀ history ਪੜ੍ਹਦੇ ਹਾਂ, itihas ਪੜ੍ਹਦੇ ਹਾਂ, ਉਹਨਾਂ ਵਿੱਚ ਖਾਸ ਤੌਰ ਤੇ ਜਦੋਂ ਅਸੀਂ ਬੀਜਾਪੁਰ ਦਾ itihas ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਨਾਂ ਆਉਂਦਾ ਹੈ ਰਘੁਨਾਥ ਪੰਤ ਦਾ। ਤੋ ਰਘੁਨਾਥ ਕਰਕੇ itihas ਦੇ ਵਿੱਚ, ਉਸ ਸਮੇਂ ਦੇ itihas ਦੇ ਵਿੱਚ ਤਿੰਨ ਚਾਰ ਨਾਂ ਆਉਂਦੇ ਨੇ। ਪਹਿਲਾ ਨਾਂ ਰਘੁਨਾਥ ਦਾ ਆਉਂਦਾ ਏ, aurangzeb ਦੇ ਪਿਤਾ ਸ਼ਾਹਜਹਾਨ ਦਾ ਇੱਕ ਖਜ਼ਾਨਚੀ ਸੀ, ਉਸ ਦਾ ਨਾਮ ਵੀ ਰਘੁਨਾਥ ਕਰਕੇ ਆਉਂਦਾ ਏ, ਜਿਹੜਾ aurangzeb ਦੇ ਮਰਨ ਤੋਂ ਚਾਲੀ ਕੁ ਸਾਲ ਪਹਿਲਾਂ ਉਹਦੀ ਮੌਤ ਹੋ ਜਾਂਦੀ ਆ। ਆਪਾਂ ਜੇ ਮੁੱਖ ਤੌਰ ਤੇ ਮੰਨ ਲਈਏ ਸਤਾਰਾਂ ਸੌ ਛੇ ਦੇ ਵਿੱਚ aurangzeb ਦੀ ਮੌਤ ਹੁੰਦੀ ਏ, ਤਾਂ ਸੋਲਾਂ ਸੌ ਛਿਆਹਠ ਦੇ ਵਿੱਚ ਇਸ ਰਘੁਨਾਥ ਦੀ ਮੌਤ ਹੋ ਜਾਂਦੀ ਏ। ਦੂਸਰਾ ਨਾਮ ਆਉਂਦਾ ਏ ਰਘੁਨਾਥ ਵਿਨਾਇਕ ਹਨੂਮੰਤੇ ਦਾ, ਜਿਹੜਾ ਸ਼ਿਵਾਜੀ ਦੇ ਨਾਲ ਸੀ ਔਰ ਜਿਸ ਨੇ ਬਹੁਤ ਸਾਰੀਆਂ ਮੁਹਿੰਮਾਂ ਦੇ ਵਿੱਚ ਹਿੱਸਾ ਲਿਆ। ਇਸ ਦਾ ਨਾਮ ਵੀ itihas ਦੇ ਵਿੱਚ, ਖਾਸ ਤੌਰ ਤੇ ਦੱਖਣ ਦੇ itihas ਦੇ ਵਿੱਚ ਆਉਂਦਾ ਹੈ। ਇੱਕ ਨਾਂ ਹੋਰ ਆਉਂਦਾ ਹੈ ਰਘੁਨਾਥ ਪੰਤ ਦਾ, ਜਿਸ ਨੇ ਜਿੰਜੀ ਦੇ ਕਿਲੇ ਦੇ ਉੱਤੇ ਸ਼ਿਵਾਜੀ ਦਾ ਕਬਜ਼ਾ ਕਰਾਉਣ ਵਾਸਤੇ ਉਸ ਸਮੇਂ ਜਿਹੜੇ ਜਿੰਜੀ ਦੇ ਕਿਲੇਦਾਰ ਸਨ ਉਹਨਾਂ ਦੇ ਨਾਲ ਸੰਢ ਗੰਢ ਕੀਤੀ। ਇਹ ਤਿੰਨ ਰਘੁਨਾਥ ਦੇ ਨਾਂ ਜਿਹੜੇ ਖਾਸ ਤੌਰ ਤੇ ਆਉਂਦੇ ਨੇ ਔਰ ਇੱਕ ਬਹੁਤ ਹੀ ਥੋੜੇ ਜਿਹੇ ਰੂਪ ਦੇ ਵਿੱਚ ਰਘੁਨਾਥ ਪੰਤ ਦਾ ਨਾਂ ਆਉਂਦਾ ਹੈ, ਕਿਉਂਕਿ ਖਾਸ ਕਰਕੇ ਜਿਹੜੀ history ਆ ਮੌਜੂਦਾ ਸਮੇਂ ਦੀ, ਇਹਨੂੰ ਜ਼ਿਆਦਾ ਰਿਵਾਈਜ਼ ਕੀਤਾ ਜਾ ਰਿਹਾ, ਰੀਰਾਈਟ ਕੀਤਾ ਜਾ ਰਿਹਾ, ਦੁਬਾਰਾ ਲਿਖਿਆ ਜਾ ਰਿਹਾ। ਤੇ ਇੱਕ ਖਾਸ ਕੌਮ ਦੇ ਜਿਹੜੇ ਆਪਾਂ ਕਹਿ ਲਈਏ ਕਿ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ, ਉਹਨਾਂ ਨੂੰ ਜਿਹੜੀ ਰੀਰਾਈਟ history ਰੀਰਾਈਟ ਕੀਤੀ ਜਾ ਰਹੀ ਆ, ਉਹਨਾਂ ਦਾ ਨਾਂ ਕਿਤੇ ਨਾ ਕਿਤੇ ਗੁਪਤ ਕਰ ਦਿੱਤਾ ਗਿਆ। ਸੋ ਬਹੁਤ ਪੁਰਾਤਨ itihas ਦੇ ਜਿਹੜੇ ਸਰੋਤ ਮਿਲਦੇ ਨੇ, ਉਹਨਾਂ ਵਿੱਚ ਕਿਤੇ ਨਾ ਕਿਤੇ ਇੱਕ ਰਘੁਨਾਥ ਪੰਤ ਹਕੀਮ ਦਾ ਨਾਂ ਆਉਂਦਾ ਏ, ਜਿਸ ਨੇ ਸਭ ਤੋਂ ਪਹਿਲਾਂ ਜਿਹੜਾ ਬੀਜਾਪੁਰ ਦਾ ਕਿਲ੍ਹਾ ਸੀ ਉੱਥੇ ਕਬਜ਼ਾ ਕਰਾਉਣ ਵਾਸਤੇ aurangzeb ਦਾ ਸਾਥ ਦਿੱਤਾ। ਸਾਥ ਕਿਸ ਤਰ੍ਹਾਂ ਦਿੱਤਾ? ਕਿਉਂਕਿ ਜਦੋਂ ਜੰਗ ਚੱਲਦੀ ਆ, ਜੰਗ ਦੌਰਾਨ ਬਹੁਤ ਸਾਰੇ ਸਿਪਾਹੀ ਜ਼ਖਮੀ ਵੀ ਹੁੰਦੇ ਨੇ, ਕੁਝ ਮਾਨਸਿਕ ਤੌਰ ਤੇ ਚਿੰਤਾ ਕਰਕੇ ਬਿਮਾਰ ਵੀ ਪੈਂਦੇ ਨੇ। ਉਸ ਸਮੇਂ ਡਾਕਟਰਾਂ ਦੇ ਖਾਸ ਤੌਰ ਤੇ ਲੋੜ ਲੋੜ ਪੈਂਦੀ ਹੈ ਤੇ ਕਿਉਂਕਿ ਉਸ ਸਮੇਂ ਹਕੀਮ ਪ੍ਰਥਾ ਜਿਹੜੀ ਸੀ ਜਾਂ ਹਕੀਮ ਪੈਥੀ ਜਿਹੜੀ ਸੀ ਪ੍ਰਚਲਿਤ ਸੀ, ਇਸ ਕਰਕੇ ਹਕੀਮ ਜਿਹੜੇ ਬਹੁਤ ਹੀ ਵਧੀਆ ਇਲਾਜ ਕਰਦੇ ਸਨ, ਉਹਨਾਂ ਦੇ ਨਾਂ ਉਹਨਾਂ ਦੀ ਲੋੜ ਪੈਂਦੀ ਸੀ। ਸੋ ਰਘੁਨਾਥ ਪੰਤ ਦਾ ਨਾਂ ਇੱਕ ਜਾਂ ਦੋ ਜਗ੍ਹਾ ਦੇ ਉੱਤੇ ਆਇਆ ਹੈ ਕਿ ਉਸਨੇ ਜਿਹੜੇ ਬੀਜਾਪੁਰ ਦੇ ਕਿਲੇ ਦੇ ਜਿਹੜੇ ਉਸ ਸਮੇਂ ਕਿਲੇਦਾਰ ਸਨ, ਉਹਨਾਂ ਦੇ ਨਾਲ ਸੰਢ ਗੰਢ ਕਰਕੇ aurangzeb ਕੋਲੋਂ ਪੈਸਾ ਲੈ ਕੇ ਦਿੱਤਾ ਤੇ ਉਹਨਾਂ ਨੇ ਗੁਪਤ ਰਸਤਿਆਂ ਰਾਹੀਂ aurangzeb ਦੀ ਫੌਜ ਨੂੰ ਕਿਲੇ ਵਿੱਚ ਦਾਖਲ ਕਰਵਾ ਕੇ ਕਬਜ਼ਾ ਕਰਵਾਇਆ। ਇਸੇ ਤਰ੍ਹਾਂ Golkonda ਰਿਆਸਤ ਦਾ ਜਿਹੜਾ ਕਿਲਾ ਸੀ, ਜਿਹਨੂੰ ਅੱਜ ਹੈਦਰਾਬਾਦ ਕਹਿੰਦੇ ਨੇ, ਉਸ ਕਿਲੇ ਦੇ ਕਬਜ਼ਾ ਕਰਨ ਲਈ aurangzeb ਨੇ ਤਕਰੀਬਨ ਅੱਠ ਨੌਂ ਮਹੀਨੇ ਘੇਰਾ ਪਾਈ ਰੱਖਿਆ। ਬਹੁਤ ਸਾਰੇ ਦੇ ਜਰਨੈਲ ਮਾਰੇ ਗਏ, ਪਰ ਜਦੋਂ ਇਹਨੇ ਆਪ ਕਮਾਂਡ ਕੀਤੀ ਆ aurangzeb ਨੇ ਤੇ ਕਬਜ਼ਾ ਕਰਨ ਵਾਸਤੇ ਇਹਦੀ ਪੇਸ਼ ਨਹੀਂ ਗਈ। ਉਸ ਸਮੇਂ ਵੀ ਫਿਰ ਇਹਨੇ ਇਹੋ ਹੀ ਤਰੀਕਾ ਵਰਤਿਆ ਜੋ ਬੀਜਾਪੁਰ ਦੇ ਵਿੱਚ ਵਰਤਿਆ। ਤੋਂ ਖਾਸ ਤੌਰ ਤੇ ਉੱਘੜ ਕੇ ਦੋ ਨਾਂ ਸਾਹਮਣੇ ਆਉਂਦੇ ਨੇ। ਇੱਕ ਪਰਸੀ ਕਰਕੇ ਵੀ ਉੱਥੇ ਨਾਂ itihas ਦੇ ਵਿੱਚ ਸਾਹਮਣੇ ਆਉਂਦਾ ਏ, ਜਿਸ ਨੇ ਉਸ ਸਮੇਂ ਜਿਹੜਾ ਕਿਲੇਦਾਰ ਜਾਂ ਜਿਹੜਾ ਦਰਵਾਜ਼ਿਆਂ ਦੀ ਰਖਵਾਲੀ ਕਰਦੇ ਨੇ ਦਰਵਾਨ, ਉਹਦਾ ਨਾਂ ਅਬਦੁਲ ਗੁਲਾਮ ਕਰਕੇ ਆਉਂਦਾ ਹੈ itihas ਦੇ ਵਿੱਚ ਕਿ ਉਸ ਨੇ ਵੀ ਫਿਰ ਜਿਹੜਾ ਸੀ ਜਿਹੜੇ ਗੁਪਤ ਕਿਲੇ ਸਨ ਜਿਹੜਾ ਗੁਪਤ ਦਰਵਾਜ਼ੇ ਜਾਂ ਗੁਪਤ ਰਸਤੇ ਸਨ, ਉਸ ਨੇ ਦੱਸੇ। ਸੋ ਜਿਹੜਾ itihas ਦੇ ਵਿੱਚ ਜਿਸ ਤਰ੍ਹਾਂ ਇੱਕ ਨਾਂ ਆਇਆ ਪਰਸੇ, ਇੱਕ ਨਾਂ ਆਇਆ ਰਘੁਨਾਥ ਪੰਤ, ਇਹ ਮੁੱਖ ਤੌਰ ਤੇ ਸਨ ਜਿਹੜੇ ਜਿਨ੍ਹਾਂ ਨੇ ਭੂਮਿਕਾ ਨਿਭਾਈ ਦਰਵਾਨਾਂ ਨੂੰ ਆਪਣੇ ਨਾਲ ਗੰਢਣ ਦੀ, ਗੰਢ ਕੇ ਕਿਲੇ ਦੇ ਉੱਤੇ ਕਬਜ਼ਾ ਕਰਵਾਉਣ ਦੀ। ਮੈਂ ਇਹ ਨਹੀਂ ਕਹਿ ਰਿਹਾ ਕਿ ਜੋ ਮੈਂ ਤੁਹਾਡੇ ਨਾਲ ਤੁਹਾਡੇ ਸਾਹਮਣੇ ਜਿਹੜਾ itihas ਪੇਸ਼ ਕਰ ਰਿਹਾ ਇਹ ਆਖਰੀ ਹੈ। ਖਾਸ ਕਰਕੇ ਜਿਹੜੀ ਮੇਰੀ ਕੌਮ ਦੇ ਇਤਿਹਾਸਕਾਰ ਨੇ, ਮੈਂ ਇਸ ਵੀਡੀਓ ਰਾਹੀਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਕਿਉਂਕਿ ਜਿਹੜਾ ਨਾਂ ਖਾਸ ਤੌਰ ਤੇ ਅੱਬੂ ਤੁਰਾਬ ਦਾ ਆ ਰਿਹਾ ਏ ਜਾਂ ਗੁਲਾਬਾ ਗੁਲਾਬੀ ਦਾ ਆ ਰਿਹਾ ਏ, ਇਹਨਾਂ ਦਾ ਖਾਸ ਤੌਰ ਤੇ ਜ਼ਿਕਰ ਭਾਈ ਵੀਰ ਸਿੰਘ ਜੀ ਨੇ ਦਸਮ ਚਮਤਕਾਰ ਦੇ ਵਿੱਚ ਕੀਤਾ ਏ। ਇਸੇ ਤਰ੍ਹਾਂ ਇਕਬਾਲ ਸਿੰਘ ਲਾਲਪੁਰਾ ਜੀ, ਜਿਹੜੇ ਕਿ ਪੁਲਿਸ ਦੇ ਬਹੁਤ ਹੀ ਉੱਚ ਅਹੁਦੇ ਤੋਂ ਰਿਟਾਇਰ ਹੋਏ ਅਫਸਰ ਨੇ, ਅੱਜ ਕੱਲ ਭਾਰਤ ਦੇ ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਉਹ ਨੈਸ਼ਨਲ ਜਿਹੜੇ ਨੇ ਉਹ ਇੰਚਾਰਜ ਨੇ ਉਹਦੇ, ਤੋਂ ਉਹਨਾਂ ਦੀ ਵੀ ਇੱਕ ਕਿਤਾਬ ਹੈ ਮੁਸਲਮਾਨ ਕਹਾਵਣ ਮੁਸ਼ਕਲ, ਉਹਦੇ ਵਿੱਚ ਵੀ ਉਹਨਾਂ ਨੇ ਇਹਨਾਂ ਦੇ ਨਾਵਾਂ ਦੀ ਜਿਹੜੀ ਆ ਉਹ ਚਰਚਾ ਕੀਤੀ ਆ ਕਿ ਜਸੂਸ ਸਨ। ਇਹਨਾਂ ਦੇ ਪਿਛੋਕੜ ਦੀ ਜਿਸ ਤਰ੍ਹਾਂ ਮੈਂ ਬੇਨਤੀ ਕਰ ਰਿਹਾ ਆਪਣੀ ਕੌਮ ਦੇ ਇਤਿਹਾਸਕਾਰਾਂ ਨੂੰ ਕਿ ਦੱਖਣ ਦੀ history ਵੱਲ ਜ਼ਰੂਰ ਧਿਆਨ ਮਾਰਨ, ਬਹੁਤ ਸਾਰੇ ਖੁਲਾਸੇ ਜਿਹੜੇ ਇਹਦੇ ਰਾਹੀਂ ਹੋਣੇ ਨੇ। ਸੋ ਜੋ ਰਘੁਨਾਥ ਪੰਤ ਦਾ ਖਾਸ ਤੌਰ ਤੇ ਇੱਕ ਦੋ ਜਗ੍ਹਾ ਦੇ ਉੱਤੇ ਜ਼ਿਕਰ ਆਇਆ ਹੈ ਕਿ ਉਹਨੇ ਜਿਹੜਾ ਉਸ ਸਮੇਂ Golkonda ਰਿਆਸਤ ਦੇ ਕਿਲੇ ਦਾ ਮੁੱਖ ਦਰਵਾਜ਼ਾ ਸੀ ਫਤਿਹ ਦਰਵਾਜ਼ਾ, ਉਹਦਾ ਉਹ ਇੰਚਾਰਜ ਸੀ, ਉਹਦੀ ਡਿਊਟੀ ਉੱਥੇ ਸੀ, ਉਸ ਨੂੰ ਨਾਲ ਗੰਢਿਆ aurangzeb ਨੇ, ਗੰਢਿਆ ਰਿਸ਼ਵਤ ਦੇ ਕੇ, ਕਿਉਂਕਿ ਸਿੱਧੀ ਗੱਲ ਜਿਹੜੀ ਸੀ ਹੋਈ ਨਹੀਂ ਸੀ। ਅੱਜ ਵੀ Golkonda ਦਾ ਜਿਹੜਾ ਕਿਲਾ ਏ ਉੱਥੇ ਤੁਸੀਂ ਜਾ ਕੇ ਦੇਖੋ ਕਿ ਕਿਸ ਤਰ੍ਹਾਂ ਦਾ ਉਦੋਂ ਸਿਸਟਮ ਸੀ। ਸੋ ਸਿੱਧੀ ਗੱਲ ਨਹੀਂ ਹੋਈ, ਜ਼ਰੂਰ ਗੁਪਤ ਤੌਰ ਦੇ ਉੱਤੇ ਕਿਸੇ ਨੂੰ ਭੇਜਿਆ ਗਿਆ ਜਿਹੜਾ ਉੱਥੇ, ਜਿੰਨੇ ਉਹਦੇ ਨਾਲ ਜਾ ਕੇ ਸਾਰੀ ਗੱਲਬਾਤ ਚਲਾਈ ਤੇ ਉਹਨੇ ਆਪਣੇ ਆਪ ਨੂੰ ਰਿਸ਼ਵਤ ਲੈ ਕੇ ਤੇ ਸਰੈਂਡਰ ਕਰਨ ਦੀ ਜਿਹੜੀ ਆ ਉਹ ਉਸ ਸਮੇਂ ਉਸਨੇ ਯੋਜਨਾ ਤਿਆਰ ਕੀਤੀ। ਸੋ ਉਸ ਦਾ ਜਿਹੜਾ ਨਾਂ ਆਉਂਦਾ ਹੈ ਫਤਿਹ ਦਰਵਾਜ਼ਾ ਦਾ ਮੁੱਖ ਜਿਹੜਾ ਰਾਖਾ ਸੀ, ਉਸ ਦਾ ਨਾਂ itihas ਵਿੱਚ ਆਉਂਦਾ ਹੈ ਅਬਦੁਲ ਖਾਨ ਪੰਨੀ। ਤਾਂ ਅਬਦੁਲ ਖਾਨ ਪੰਨੀ ਜਿਹੜਾ ਸੀ ਫਤਿਹ ਦਰਵਾਜ਼ੇ ਦਾ ਮੁੱਖ ਇੰਚਾਰਜ ਸੀ, ਉਸਨੇ ਦਰਵਾਜ਼ੇ ਖੋਲੇ ਤੇ ਉੱਥੇ ਜਿਹੜਾ aurangzeb ਦਾ ਕਬਜ਼ਾ ਹੋ ਗਿਆ। ਸੋ ਗੁਰੂ ਸਵਾਰੇ ਜਿਹੜੀ ਇੱਕ ਗੱਲ ਮੈਂ ਪਹਿਲਾਂ ਵੀ ਕੀਤੀ ਕਿ ਅਦੰਨਾ ਤੇ ਮਦੰਨਾ ਨਾਂ ਦੇ ਦੋ ਭਰਾ ਸੀ। ਇਹਨਾਂ ਦੇ ਮਨ ਦੇ ਵਿੱਚ ਉਸ ਸਮੇਂ ਇਹ ਸੀ ਕਿ ਅਸੀਂ ਕਿਸੇ ਤਰ੍ਹਾਂ ਇਸ ਇਲਾਕੇ ਦੇ ਵਿੱਚੋਂ ਜਿੱਥੇ ਜਿੱਥੇ ਵੀ ਮੁਸਲਮਾਨੀ ਰਾਜ ਹੈ, ਜਿਸ ਤਰ੍ਹਾਂ Golkonda ਰਿਆਸਤ ਉੱਤੇ ਮੁਸਲਮਾਨੀ ਕੁਤਬ ਸ਼ਾਹੀ ਜਿਹੜੇ ਸਨ ਉਸ ਸਮੇਂ ਉਹਨਾਂ ਦਾ ਰਾਜ ਸੀ, ਤੋ ਇਹ ਭਰਾ ਵੀ ਕਿਤੇ ਨਾ ਕਿਤੇ ਚਾਹੁੰਦੇ ਸਨ ਕਿ ਇੱਥੇ ਹਿੰਦੂ ਰਾਜ ਜਿਹੜਾ ਉਹ ਕਾਇਮ ਕੀਤਾ ਜਾਏ। ਇਹ ਇਸ ਕਰਕੇ ਜਿਹੜਾ ਮਦੰਨਾ ਸੀ ਅੰਦਰ ਖਾਤੇ ਗੱਦਾਰੀ ਕਰ ਰਿਹਾ ਸੀ, ਉਹ ਇਹਦੇ ਉੱਤੇ ਸਭ ਤੋਂ ਪਹਿਲਾਂ ਕਬਜ਼ਾ ਕਰਵਾ ਰਿਹਾ ਕਰਵਾਉਣਾ ਚਾਹੁੰਦਾ ਸੀ aurangzeb ਦਾ। ਇੱਕ ਪਾਸੇ ਉਹਨੇ ਆਪਣੇ ਸਬੰਧ ਸ਼ਿਵਾਜੀ ਦੇ ਨਾਲ, ਸ਼ਿਵਾਜੀ ਮਰਹੱਟੇ ਦੇ ਨਾਲ ਜੋੜੇ ਹੋਏ ਸਨ। ਉਸ ਨੂੰ ਜਿਹੜੇ ਖਤਾਂ ਰਾਹੀਂ, ਪੱਤਰਾਂ ਰਾਹੀਂ ਇਹ ਸਾਰੀ ਇੱਥੋਂ ਦੀ ਜਾਣਕਾਰੀ ਲੀਕ ਕਰਕੇ ਉਹਦਾ ਕਬਜ਼ਾ ਕਰਾਉਣਾ ਚਾਹੁੰਦਾ ਸੀ। ਦੂਜਾ, ਇਸ ਰਾਜ ਨੂੰ ਕਮਜ਼ੋਰ ਕਰਕੇ ਉਹ aurangzeb ਨੂੰ ਵੀ ਸੱਦਾ ਦੇ ਰਿਹਾ ਸੀ, aurangzeb ਦੇ ਨਾਲ ਵੀ ਉਹ ਚਿੱਠੀ ਪੱਤਰ ਕਰਦਾ ਸੀ। ਸੋ ਅਖੀਰ ਜਦੋਂ aurangzeb ਦਾ ਕਬਜ਼ਾ ਹੋ ਗਿਆ ਤੇ aurangzeb ਨੇ ਉਹਦੇ ਜਿਹੜੇ ਚਿੱਠੀ ਪੱਤਰ ਸਨ ਉਸ ਸਮੇਂ ਜਨਤਕ ਕਰ ਦਿੱਤੇ ਕਿ Golkonda ਰਿਆਸਤ ਉੱਤੇ ਕਬਜ਼ਾ ਕਰਨ ਦੇ ਵਿੱਚ ਮੇਰੀ ਜਿਹੜੀ ਮਦਦ ਹੈ ਅਦੰਨਾ ਮਦੰਨਾ ਭਰਾਵਾਂ ਨੇ ਕੀਤੀ ਹੈ। ਤੋ ਕੁਤਬ ਸ਼ਾਹੀ ਰਾਜਾ ਜਿਹੜਾ ਸੀ ਉਸ ਦੀ ਫੌਜ ਨੇ ਇਸ ਤੋਂ ਬਾਅਦ ਕੀ ਕੀਤਾ ਏ ਕਿ ਜਿਹੜੇ ਹਿੰਦੂ ਸਨ ਉਸ ਸਮੇਂ Golkonda ਦੇ, ਇਹਨਾਂ ਨੂੰ ਚੁਣ ਚੁਣ ਕੇ ਕਤਲ ਕਰਨਾ ਸ਼ੁਰੂ ਕੀਤਾ। ਇਤਿਹਾਸਕਾਰਾਂ ਦੇ ਮੁਤਾਬਕ ਸੋਲਾਂ ਦਿਨ ਉੱਥੇ ਕਤਲੇਆਮ ਹੁੰਦਾ ਰਿਹਾ। aurangzeb ਦੀ ਸੈਨਾ ਜਿਹੜੀ ਇਸ ਰਾਜ ਤੇ ਕਾਬਜ਼ ਹੋ ਰਹੀ ਸੀ ਉਹ ਆਰਾਮ ਨਾਲ ਬੈਠੀ ਰਹੀ। ਕੁਤਬ ਸ਼ਾਹੀ ਰਾਜ ਦੇ ਸਿਪਾਹੀਆਂ ਨੇ ਅਦੰਨਾ ਮਦੰਨਾ ਨੂੰ ਵੀ ਖਤਮ ਕੀਤਾ ਤੇ ਹਜ਼ਾਰਾਂ ਹੋਰ ਹਿੰਦੂਆਂ ਨੂੰ ਉਸ ਸ਼ਹਿਰ ਦਿਆਂ ਨੂੰ ਕਤਲ ਕੀਤਾ, ਜਿਹਦੇ ਵਿੱਚ ਕਥਿਤ ਤੌਰ ਤੇ ਗੱਲ ਆਉਂਦੀ ਆ ਕਿ ਜਿਸ ਨੇ ਗਦਾਰੀ ਕੀਤੀ ਸੀ, ਜਿਸ ਦਾ ਨਾਮ ਅਸੀਂ ਜਿਸ ਤਰ੍ਹਾਂ ਰਘੁਨਾਥ itihas ਦੇ ਵਿੱਚ ਆ ਰਿਹਾ, ਦੂਸਰਾ ਨਾਮ ਪਰਸੀ ਦੇ ਤੌਰ ਤੇ ਆ ਰਿਹਾ ਹੈ, ਤੋ ਇਹਨਾਂ ਦੇ ਪਰਿਵਾਰ ਵੀ ਜਿਹੜੇ ਉਸ ਸਮੇਂ ਖਤਮ ਕੀਤੇ। ਔਰ ਕਿਹਾ ਜਾਂਦਾ ਹੈ ਕਿ ਉਸ ਸਮੇਂ ਜਦੋਂ ਇਸ ਰਘੁਨਾਥ ਦਾ, ਤਰਬੰਕਾ ਬਾਈ ਦਾ ਪਰਿਵਾਰ ਵੀ ਇਸ ਹੱਲਿਆਂ ਦੇ ਵਿੱਚ ਖਤਮ ਹੋਇਆ ਏ, ਤਾਂ ਫਿਰ ਉਹ aurangzeb ਦੇ ਕੋਲ ਗਿਆ ਏ ਕਿ ਮੇਰੀ ਜਾਨ ਨੂੰ ਖਤਰਾ ਏ। ਤੇ aurangzeb ਉਸ ਸਮੇਂ ਫਿਰ ਇਹਨਾਂ ਨੂੰ ਕਹਿੰਦਾ ਏ ਕਿ ਜਦੋਂ ਹੁਣ ਤੁਹਾਡਾ ਕੁਝ ਵੀ ਨਹੀਂ ਬਚਿਆ ਤੇ ਤੁਹਾਡਾ ਬਚਾਅ ਇਸੇ ਵਿੱਚ ਹੈ ਕਿ ਤੁਸੀਂ ਹੁਣ ਮੁਸਲਮਾਨ ਬਣ ਕੇ ਆਪਣਾ ਬਾਕੀ ਜੀਵਨ ਬਿਤਾਓ। ਸੋ ਇਹ ਮੁਸਲਮਾਨ ਕਿਹਾ ਜਾਂਦਾ ਕਿ ਉਸ ਸਮੇਂ ਬਣਿਆ। ਖਾਸ ਤੌਰ ਤੇ ਜਿਹੜਾ ਅੱਬੂ ਨਾਂ ਹੈ ਇਸਲਾਮ ਦੇ ਵਿੱਚ, ਅੱਬੂ ਦੀ ਉਪਾਧੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਨ੍ਹਾਂ ਕੋਲ ਖਾਸ ਤੌਰ ਤੇ ਮਹਾਰਤ ਹੋਵੇ, ਕਿਸੇ ਹੋਰ ਧਰਮ ਦਾ ਇਸਲਾਮ ਦੇ ਵਿੱਚ ਆਵੇ ਉਸ ਨੂੰ ਫਿਰ ਅੱਬੂ ਦੀ ਉਪਾਧੀ ਦਿੱਤੀ ਜਾਂਦੀ ਆ। ਅੱਬੂ ਦਾ ਮਤਲਬ ਆ ਜਾਂਦਾ ਏ ਫਾਦਰ ਆਫ ਇਸਲਾਮ। ਤੋ ਅੱਬੂ ਤਰਾਬ ਹੋ ਗਿਆ, ਅੱਬੂ ਇਸਮਾਇਲ ਹੋ ਗਿਆ, ਅੱਬੂ ਬੱਕਰ ਹੋ ਗਏ। ਇਹ ਇਸ ਕਿਸਮ ਦੇ ਬਹੁਤ ਸਾਰੇ ਐਸੇ ਨਾਂ ਨੇ ਜਿਹੜੇ ਦੂਸਰੇ ਧਰਮ ਤੋਂ ਕਨਵਰਟ ਹੋ ਕੇ ਇਸਲਾਮ ਦੇ ਵਿੱਚ ਆਏ ਤੇ ਉਹਨਾਂ ਇਸਲਾਮ ਦੀ ਸੇਵਾ ਕੀਤੀ। ਸੋ ਇੱਕ ਗੱਲ ਹੋਰ ਜਿਹੜਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਜਿਸ ਤਰ੍ਹਾਂ itihas ਵਰਣਨ ਕਰਦਿਆਂ ਕਈ ਲਿਖ ਦਿੰਦੇ ਨੇ ਕਿ ਜਿਹੜਾ ਅੱਬੂ ਤਰਾਬ ਸੀ ਉਹ ਹਿੰਦੂ ਦੇ ਰੂਪ ਦੇ ਵਿੱਚ ਉੱਥੇ ਦਵਾਖਾਨਾ ਚਲਾਉਂਦਾ ਸੀ। ਅਗਰ ਉਹ ਹਿੰਦੂ ਦੇ ਰੂਪ ਦੇ ਵਿੱਚ ਦਵਾਖਾਨਾ ਚਲਾ ਰਿਹਾ ਹੁੰਦਾ ਤਾਂ ਜਿਹੜਾ ਵੀ ਫਰਜ਼ੀ ਨਾਮ ਉਹਨੇ ਹਿੰਦੂ ਵਾਲਾ ਰੱਖਿਆ ਹੋਣਾ ਸੀ ਜ਼ਰੂਰ itihas ਦੇ ਵਿੱਚ ਆਉਂਦਾ ਸੀ। ਗੁਰੂ ਸਵਾਰਿਓ, ਗੁਰੂ ਘਰ ਸ਼ੁਰੂ ਤੋਂ ਜਿਹੜਾ ਜਾਤ ਪਾਤ ਧਰਮਾਂ ਤੋਂ ਉੱਪਰ ਰਿਹਾ ਹੈ, ਕਿਸੇ ਨਾਲ ਨਫ਼ਰਤ ਨਹੀਂ ਕੀਤੀ ਜਾਂਦੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕੋਲ ਉਸ ਸਮੇਂ ਵੀ ਬਹੁਤ ਸਾਰੇ ਮਹਾਨ ਜਿਹੜੇ ਮੁਸਲਮਾਨ ਸਨ ਆਉਂਦੇ ਸਨ, ਜਿਨ੍ਹਾਂ ਦੇ ਵਿੱਚ ਸੈਫ ਖਾਨ ਦਾ ਨਾਂ ਆਉਂਦਾ ਏ, ਪੀਰ ਬੁੱਧੂ ਸ਼ਾਹ ਦਾ ਨਾਂ ਆਉਂਦਾ ਏ, ਨਿਹੰਗ ਖਾਂ ਦਾ ਨਾਂ ਆਉਂਦਾ ਏ, ਜਾਨੀ ਖਾਂ ਮਾਨੀ ਖਾਂ ਦਾ ਨਾਂ ਆਉਂਦਾ ਏ। ਬਹੁਤ ਸਾਰੇ ਐਸੇ ਸਨ ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਮੁਰੀਦ ਸਨ। ਇਸ ਕਰਕੇ ਜਾਤ ਪਾਤ ਦੇ ਨਾਂ ਤੇ ਕਿਤੇ ਵੀ ਜਿਹੜੀ ਕਿਸੇ ਦੇ ਨਾਲ ਉੱਥੇ ਨਹੀਂ ਸੀ ਨਫ਼ਰਤ ਕੀਤੀ ਜਾਂਦੀ। ਅੱਬੂ ਤਰਾਬ ਨਾਂ ਜਿਹੜਾ ਉਹ ਇਸ ਕਰਕੇ ਪ੍ਰਚਲਿਤ ਹੋਇਆ ਕਿ ਇਹ ਆਪਣੇ ਅਸਲ ਰੂਪ ਦੇ ਵਿੱਚ ਹੀ ਉੱਥੇ ਜੋ ਇਸ ਨੇ ਰੂਪ ਧਾਰਨ ਕੀਤਾ ਸੀ, ਉਸੇ ਰੂਪ ਦੇ ਵਿੱਚ ਹੀ ਇਹ ਦਵਾਖਾਨਾ ਚਲਾ ਕੇ ਤੇ anandpur sahib ਦੀ ਜਸੂਸੀ ਕਰਦਾ ਸੀ। ਸੋ ਗੁਰੂ ਸਵਾਰਿਓ, ਅਜੇ ਹੋਰ ਵੀ ਇਸ ਨਾਂ ਦੇ ਖੋਜ ਕਰਨ ਦੀ ਲੋੜ ਹੈ, ਕਿਉਂਕਿ ਦੋ ਤਿੰਨ ਨਾਂ ਜਿਹੜੇ ਮੁੱਖ ਤੌਰ ਤੇ ਆਉਂਦੇ ਨੇ, ਜਿਨ੍ਹਾਂ ਵਿੱਚ ਰਘੁਨਾਥ ਮੈਂ ਆਪ ਜੀ ਨਾਲ ਸਾਂਝਾ ਕੀਤਾ ਹੈ, ਪਰਸਿੰਘ ਕਰਕੇ ਸਾਂਝਾ ਹੁੰਦਾ ਹੈ, ਔਰ ਬਾਕੀ ਤਾਂ ਜਿਹੜੇ ਕਿਲ੍ਹੇਦਾਰ ਸੀ ਉਹਨਾਂ ਨੇ ਰਿਸ਼ਵਤ ਲੈ ਕੇ ਤੇ ਗਦਾਰੀਆਂ ਕਰਕੇ ਤੇ ਉੱਥੇ aurangzeb ਦਾ ਕਬਜ਼ਾ ਕਰਵਾਇਆ ਸੀ। ਸੋ ਗੁਰੂ ਸਵਾਰਿਓ, ਇਹ ਸਨ ਤਿੰਨ ਚਾਰ ਉੱਘੇ ਨਾਂ ਜਿਹੜੇ ਆਪ ਜੀ ਦੇ ਨਾਲ anandpur sahib ਵਿੱਚ aurangzeb ਤੇ ਵਜ਼ੀਰ ਖਾਨ ਦੇ ਜਸੂਸਾਂ ਦੀ ਲੜੀ ਵਿੱਚ ਤੁਹਾਡੇ ਨਾਲ ਉਹਨਾਂ ਦਾ ਪਿਛੋਕੜ ਵਰਣਨ ਕੀਤਾ ਹੈ। ਅਗਲੇ ਅਧਿਆਏ ਦੇ ਵਿੱਚ ਸਿੱਖ ਕੌਮ ਦਾ ਮਹਾਨ ਵਿਰਸਾ, ਮਹਾਨ itihas ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗਾ। ਹਰ ਬੁੱਧਵਾਰ ਤੇ ਹਰ ਸ਼ਨੀਵਾਰ ਨੂੰ itihas ਦੀ ਕੋਈ ਨਾ ਕੋਈ ਅਧਿਆਏ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ। ਸੋ ਗੁਰੂ ਸਵਾਰਿਓ, ਅਗਲਾ ਅਧਿਆਏ ਤੁਹਾਡੇ ਨਾਲ ਅਗਲੇ ਬੁੱਧਵਾਰ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।